ਸੋ ਅਸੀਂ ਆਪਣੀਆਂ ਸਭ ਤੋਂ ਪਹਿਲਾਂ ਜਿਹੜੀਆਂ ਮੰਗਾਂ ਆ, ਉਹਨਾਂ ਦੇ ਧਿਆਨ ਵਿੱਚ ਰੱਖਣਾ ਚਾਹੁੰਦੇ ਹਾਂ ਕਿ ਪਿਛਲੇ ਲਗਭਗ 15 ਕੁ ਦਿਨ ਤੋਂ ਤੇ ਜ਼ਿਆਦਾ ਜਿਹੜੀ ਸਮੱਸਿਆ ਉਹ ਪਿਛਲੇ 10 ਦਿਨ ਤੋਂ ਪਿੰਡਾਂ ਵਿੱਚ ਖੈੜਾ ਮੰਦਰ ਬਿਜਲੀ ਘਰ ਤੇ ਨੰਗਲ ਨਾਰਾਇਣਗੜ੍ਹ ਬਿਜਲੀ ਘਰ ਤੇ ਟਿੱਬਾ ਬਿਜਲੀ ਘਰ, ਜਿਹਦੇ ਵਿੱਚ ਰਾਤ ਨੂੰ ਬਹੁਤ ਵੱਡੇ ਕੱਟ ਲੱਗਦੇ ਆ। ਤੇ ਪਿਛਲੇ ਤਿੰਨਾਂ ਦਿਨਾਂ ਤੋਂ ਖੈੜਾ ਮੰਦਰ ਬਿਜਲੀ ਘਰ ਤੋਂ ਸਾਰੀ ਸਾਰੀ ਰਾਤ ਬਿਜਲੀ ਨਹੀਂ ਆਉਂਦੀ। ਪਰਸੋਂ ਦੀ ਗੱਲ ਹੈ, ਮੈਂ ਫੇਸਬੁੱਕ ਤੇ ਲਾਈਵ ਹੋਇਆ 2 ਵਜੇ ਬਿਜਲੀ ਘਰ ਜਾ ਕੇ, ਅਸੀਂ ਚਾਰ ਗੱਡੀਆਂ ਭਰ ਕੇ ਗਏ, ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ। ਰਾਤ ਨੂੰ 2 ਵਜੇ ਉੱਠ ਕੇ ਜਾਣਾ ਔਰ ਪਿੰਡਾਂ ਚੋਂ ਬੰਦੇ ਇਕੱਠੇ ਕਰਕੇ ਲੈ ਕੇ ਜਾਣੇ, ਇਹ ਤੁਹਾਨੂੰ ਪਤਾ ਹੀ ਹੈ ਕਿ ਕਿੱਡੀ ਵੱਡੀ ਸਮੱਸਿਆ ਹੈ। 2 ਵਜੇ ਬਿਜਲੀ ਘਰ ਜਾਂਦੇ ਆ, ਉੱਥੇ ਜਾ ਕੇ ਜਿਹੜੇ ਅਫਸਰ ਸਾਡਾ ਫੋਨ ਨਹੀਂ ਚੱਕਦੇ ਤੇ ਬਿਜਲੀ ਘਰ ਵਾਲਿਆਂ ਤੋਂ ਅਸੀਂ ਫੋਨ ਕਰਵਾਇਆ, ਫਿਰ ਐਸਈ ਸਾਹਿਬ ਨੇ ਫੋਨ ਚੱਕਿਆ, ਐਕਸੀਅਨ ਸਾਹਿਬ ਨੇ ਫੋਨ ਚੱਕਿਆ। ਕਈ ਇਹਨਾਂ ਨੇ ਅਸੀਂ 2 ਵਜੇ ਇਹਨਾਂ ਦੇ ਨਾਲ ਉੱਥੇ ਗੱਲ ਕਰਦੇ ਹਾਂ ਤਾਂ 2:30 ਵਜੇ ਪਿੰਡ ਪਹੁੰਚਦੇ ਹਾਂ ਤੇ 2:45 ਵਜੇ ਸਾਨੂੰ ਲਾਈਟ ਦਿੱਤੀ ਜਾਂਦੀ ਹੈ। ਉਹ ਕਿਵੇਂ ਦਿੱਤੀ ਜਾਂਦੀ ਹੈ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਸੈਦੋਵਾਲ ਪਿੰਡ ਦੇ ਲੋਕ ਜਿਹੜੇ ਉੱਠ ਕੇ ਆ ਗਏ, ਬਿਜਲੀ ਘਰ ਰਾਤ ਨੂੰ ਆ ਗਏ। ਤੇ ਅਸੀਂ ਇਹ ਵੀ ਕਿਹਾ ਕਿ ਕੱਲ੍ਹ ਨੂੰ ਅਸੀਂ ਸੜਕਾਂ ਰੋਕਾਂਗੇ ਜੇ ਤੁਸੀਂ ਬਿਜਲੀ ਨਹੀਂ ਦੇਣੀ। ਦੂਸਰੇ ਪਿੰਡਾਂ ਦੀ ਬਿਜਲੀ ਕੱਟ ਕੇ ਫਿਰ ਸਾਡੇ ਪਿੰਡ ਨੂੰ ਬਿਜਲੀ ਦੇਤੀ। ਇਹ ਸਮੱਸਿਆ ਦਾ ਹੱਲ ਨਹੀਂ ਹੈ। ਇਹਦੇ ਨਾਲ ਸਾਡੇ ਨਾਲ ਲੋਕ ਟੁੱਟਦੇ ਆ ਕਿ ਆਪਣੇ ਪਿੰਡ ਦੀ ਬਿਜਲੀ ਛਡਾ ਲਈ ਤੇ ਦੂਸਰੇ ਪਿੰਡਾਂ ਦੀ ਬਿਜਲੀ ਜਿਹੜੀ ਆ ਉਹ ਗੁੱਲ ਕਰ ਦਿੱਤੀ। ਇਹ ਸਾਡੇ ਜਥੇਬੰਦਕ ਢਾਂਚਾ ਕਮਜ਼ੋਰ ਹੁੰਦਾ ਇਹਦੇ ਨਾਲ। ਅਸੀਂ ਇਸ ਤਰ੍ਹਾਂ ਨਹੀਂ ਚਾਹੁੰਦੇ। ਤੇ ਫਿਰ ਦੂਸਰੇ ਦਿਨ ਉਹਨਾਂ ਕਿਹਾ ਵੀ ਅੱਜ ਤੋਂ ਬਾਅਦ ਕਦੇ ਸਮੱਸਿਆ ਨਹੀਂ ਇਦਾਂ ਦੀ ਆਊਗੀ। ਦੂਸਰੇ ਦਿਨ ਸ਼ਾਮੀ ਰਾਤ 9 ਵਜੇ ਲਾਈਟ ਜਾਂਦੀ ਹੈ ਤੇ ਗਰੁੱਪ ਵਿੱਚ ਪਾਇਆ ਜਾਂਦਾ ਕਿ ਇਹ ਜਿਹੜੀ ਆ ਪਾਵਰ ਕੱਟ ਹੈ। ਮੈਂ ਰਾਤ 11 ਵਜੇ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਕਿ ਕੱਲ੍ਹ ਵਾਲੀ ਸਮੱਸਿਆ ਫਿਰ ਹੋ ਗਈ। ਪਹਿਲਾਂ ਟੈਕਸਟ ਮੈਸੇਜ ਲਿਖਿਆ, ਇਹਨਾਂ ਟੈਕਸਟ ਮੈਸੇਜ ਦੇਖ ਲਿਆ, ਮੇਰਾ ਜਵਾਬ ਨਹੀਂ ਦਿੱਤਾ। ਉਹੀ ਟੈਕਸਟ ਮੈਸੇਜ ਮੈਂ ਐਸਈ ਸਾਹਿਬ ਨੂੰ ਲਿਖਿਆ, ਉਹਨਾਂ ਮੈਸੇਜ ਦੇਖ ਲਿਆ, ਮੈਨੂੰ ਜਵਾਬ ਨਹੀਂ ਦਿੱਤਾ। ਫਿਰ ਮੈਂ 11 ਵਜੇ ਤੋਂ ਬਾਅਦ ਉਹਨਾਂ ਨੂੰ ਫੋਨ ਲਾਇਆ ਐਕਸੀਅਨ ਸਾਹਿਬ ਨੂੰ, ਮੈਂ ਕਿਹਾ ਜੀ ਕੱਲ੍ਹ ਵਾਲੀ ਸਮੱਸਿਆ ਅੱਜ ਫਿਰ ਉਸ ਤਰ੍ਹਾਂ ਹੋ ਗਈ ਆ। ਕਹਿੰਦੇ ਜੀ ਪਾਵਰ ਕੱਟ ਆ। ਮੈਂ ਕਿਹਾ ਜੀ ਪਾਵਰ ਕੱਟ ਸਮੱਸਿਆ ਚਲੋ ਉੱਪਰੋਂ ਆਉਂਦੀ ਆ, ਹੱਲ ਤਾਂ ਇਹਦਾ ਵੀ ਹੁੰਦਾ। ਮੈਂ ਫੋਨ ਕੱਟਤਾ ਕਿ ਇਹਦੇ ਵਿੱਚ ਮੈਂ ਬਹੁਤਾ ਕਹਿ ਨਹੀਂ ਸਕਦਾ। ਫਿਰ ਮੈਂ ਜੇਈ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਫਾਲਟ ਹੈ। ਫਿਰ ਮੈਂ ਹੋਰ ਅਧਿਕਾਰੀ ਨੂੰ ਫੋਨ ਕੀਤਾ, ਕਹਿੰਦੇ ਜੀ ਓਵਰਲੋਡ ਆ। ਮਤਲਬ ਤਿੰਨੇ ਅਫਸਰ ਸਾਨੂੰ ਕੇਵਲ ਉਲਝਾ ਕੇ ਰੱਖੀ ਜਾਂਦੇ ਆ ਕਿ ਤੁਹਾਡੇ ਜਿਹੜੀ ਆ ਲਾਈਟ ਕਿਉਂ ਨਹੀਂ ਆਉਂਦੀ। ਇਹ ਸਮੱਸਿਆ ਦਾ ਹੱਲ ਨਹੀਂ ਹੈ। ਸਾਡੇ ਜਿਹੜੇ ਬੱਚੇ ਆ ਉਹ ਸਕੂਲ ਵਿੱਚ ਪੜ੍ਹਦੇ ਆ, ਉਹ ਪ੍ਰਭਾਵਿਤ ਹੁੰਦੇ ਆ। ਮੈਂ ਕਹਿੰਦਾ ਪੰਜਾਬ ਛੱਡ ਕੇ ਜਾਈ ਜਾਂਦੇ ਲੋਕ ਇਹਨਾਂ ਅਫਸਰਸ਼ਾਹੀ ਦਾ ਬਹੁਤ ਵੱਡਾ ਕਾਰਨ ਹੈ ਕਿ ਜਦ ਸਾਨੂੰ ਇੱਥੇ ਘੱਟ ਤੋਂ ਘੱਟ ਬਿਜਲੀ ਆ, ਉਹ ਹੀ ਨਹੀਂ ਮਿਲ ਰਹੀ, ਤੇ ਫਿਰ ਅਸੀਂ ਇੱਥੇ ਕਿੱਦਾਂ ਅਸੀਂ ਸੁਰੱਖਿਅਤ ਸਮਝਦੇ ਹਾਂ ਜਾਂ ਇਸ ਦੇਸ਼ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਕੀ ਬਣੂਗਾ? ਉਹ ਸਾਰੀ ਰਾਤ, ਫਿਰ ਸਵੇਰੇ 7 ਵਜੇ ਬੱਤੀ ਆ ਗਈ, ਜਦੋਂ ਅਸੀਂ ਐਲਾਨ ਕਰਤਾ ਕਿ ਅੱਜ ਧਰਨਾ ਦੇਵਾਂਗੇ। ਫਿਰ ਮੈਨੂੰ ਇੱਕ ਬਿਜਲੀ ਅਧਿਕਾਰੀ ਦਾ ਫੋਨ ਆਇਆ, ਕਹਿੰਦੇ ਰਾਤੀ ਮੈਨੂੰ ਦੱਸ ਦਿੰਦਾ, ਮੈਂ ਤੁਹਾਡਾ ਸੁੱਚ ਲਾ ਦਿੰਦਾ। ਮੈਂ ਕਿਹਾ ਮੈਂ ਤੇਰੇ ਕੋਲੋਂ ਕਹਿ ਕੇ ਸੁੱਚ ਲਵਾਉਂਦਾ, ਕੋਈ ਹੈਪਨ।